ਉਹ ਅਣਖੀ ਲੋਕ ਆ ਜਿਨ੍ਹਾਂ ਨੇ ਆਪਣੀਆਂ ਟਰੈਕਟਰ ਟਰਾਲੀਆਂ ਲੈ ਕੇ ਦਿੱਲੀ ਵੱਲ ਨੂੰ ਮੂੰਹ ਕਰ ਲਿਆ। ਦਿੱਲੀ ਦੇ ਵਿੱਚ ਜਾ ਕੇ ਲਗਾਤਾਰ ਹੀ ਇੱਕ ਸਾਲ ਤੋਂ ਵੱਧ ਸਮਾਂ ਤੁਸੀਂ ਉੱਥੇ ਖਾਧਾ ਪੀਤਾ, ਰੋਟੀ ਪਕਾ ਕੇ ਉੱਥੇ ਨਹਾਤੇ ਧੋਤੇ, ਲਗਾਤਾਰ ਇੱਕ ਸਾਲ ਲਗਭਗ ਤੁਸੀਂ ਉੱਥੇ ਬਤੀਤ ਕੀਤਾ। ਉਸ ਤੋਂ ਬਾਅਦ ਮੋਦੀ ਨੂੰ ਪਤਾ ਲੱਗ ਗਿਆ ਸੀ ਵੀ ਇਹ ਜਿਹੜੇ ਪੰਜਾਬ ਦੇ ਲੋਕ ਆ, ਇਹ ਪਿੱਛੇ ਮੁੜ ਕੇ ਨਹੀਂ ਜਾਣਗੇ। ਇਹ ਲੜਾਈ ਤੁਸੀਂ ਉੱਥੋਂ ਜਿੱਤ ਕੇ ਆਏ ਸੀ। ਜਿਹੜਾ ਮੋਦੀ ਕਹਿੰਦਾ ਸੀ ਮੇਰੀ ਧੌਣ ਤੋਂ ਕਿੱਲਾ ਕੋਈ ਕੱਢ ਨਹੀਂ ਸਕਦਾ, ਤੁਸੀਂ ਲੋਕ ਆ ਪੰਜਾਬ ਦੇ ਅਣਖੀ ਲੋਕ ਆ ਜਿਹੜੇ ਮੋਦੀ ਦੇ ਧੌਣ ਚੋਂ ਕਿੱਲਾ ਕੱਢ ਕੇ ਆਏ ਸੀ। ਮੈਂ ਤਾਂ ਗੱਲ ਕਰ ਰਿਹਾ ਵੀ ਜਦੋਂ ਲੋਕ ਲ- ਅੱਗੇ ਹੋ ਕੇ ਲੜਦੇ ਆ ਤੇ ਫਿਰ ਕੋਈ ਵੀ ਸਰਕਾਰਾਂ ਲੋਕਾਂ ਮੂਹਰੇ ਨਹੀਂ ਟਿਕਦੀਆਂ। ਇਹ ਤੁਹਾਨੂੰ ਮੈਂ ਵਿਸ਼ਵਾਸ ਦਵਾਉਂਦਾ ਦੱਸਣ ਆਇਆ ਵੀ ਆਪਾਂ ਇਕੱਠੇ ਹੋ ਕੇ ਲੜਾਈ ਲੜੀਏ, ਏਕਾ ਬਣਾ ਕੇ ਲੜਾਈ ਲੜੀਏ। ਤੁਹਾਡੇ ਸਾਹਮਣੇ ਮਿਸਾਲਾਂ ਬਹੁਤ ਆ। ਭੈਣੀ ਦਾ ਭੈਣੀ ਦੇ ਵਿੱਚ ਜਿਹੜੀ ਡਰੇਨ ਆ ਮੀਓਵਾਲ ਨੂੰ ਆਉਂਦੀ, ਮੀਓਵਾਲ ਦੀ ਡਰੇਨ ਪੈਂਦੀ ਆ ਸ਼ਾਇਦ ਉਹ ਮੀਓਵਾਲ ਦੇ ਵਿੱਚ ਦੀ ਲੰਘਦੀ ਆ, ਖੇਤਾਂ ਦੇ ਵਿੱਚ ਦੀ। ਹਰੀਪੁਰ ਦਾ ਪਾਣੀ ਗੰਦਾ ਸਰਕਾਰ ਦੀ ਸਹਿ ਤੇ ਉਹ ਡਰੇਨ ਦੇ ਵਿੱਚ ਪਾਉਣ ਲੱਗੇ ਸੀ। ਉੱਥੇ ਵੀ ਲੜਾਈ ਲੜੀ, ਸਾਥੀ ਵਿੱਚ ਬੈਠੇ ਆ ਮੀਓਵਾਲ ਦੇ, ਉੱਥੇ ਸਾਥ ਦਿੰਦੇ ਨੇ ਜਾ ਕੇ, ਉਹ ਵੀ ਲੜਾਈ ਤੋਂ ਜਿੱਤੀ, ਪਾਣੀ ਨਹੀਂ ਪੈਣ ਦਿੱਤਾ। ਜਦੋਂ ਲੋਕ, ਮੈਂ ਤਾਂ ਦੱਸਦਾ ਵੀ ਜਦੋਂ ਲੋਕ ਫੜਦੇ ਆ ਇਹ ਸਰਕਾਰਾਂ ਦੇ ਪੈਰ ਨਹੀਂ ਹੁੰਦੇ। ਇਹ ਸਰਕਾਰਾਂ ਤਾਂ ਸਿਰਫ ਤੁਹਾਨੂੰ ਵੋਟਾਂ ਲੈਣ ਲਈ ਤੁਹਾਡੇ ਕੋਲ ਆਉਣਾ ਉਹਨੇ। ਤੁਹਾਨੂੰ ਪਤਾ ਆ, ਜਦੋਂ ਸਰਕਾਰਾਂ ਨੇ ਵੋਟਾਂ ਲੈਣੀਆਂ ਹੁੰਦੀਆਂ ਫਿਰ ਤੁਹਾਨੂੰ ਵੱਡੇ ਵੱਡੇ ਲਾਰੇ ਲਾ ਦਿੰਦੇ ਆ। ਜਿਵੇਂ ਪਹਿਲਾਂ ਮੋਦੀ ਨੇ ਚੌਦਾਂ ਦੇ ਵਿੱਚ ਲਾਰਾ ਲਾਇਆ ਸੀ, ਬੀਬੀਆਂ ਨੂੰ ਕਿਹਾ ਸੀ ਮੈਂ ਤੁਹਾਡੇ ਖਾਤੇ 'ਚ ਪੰਦਰਾਂ ਪੰਦਰਾਂ ਲੱਖ ਰੁਪਈਆ ਪਾ ਦੇਣਾ। ਦੇਖ ਲਓ ਕਿੰਨਾ ਚਿਰ ਹੋ ਗਿਆ, ਦੂਜੀ ਵਾਰੀ ਤੀਜੀ ਵਾਰੀ ਰਾਜ ਤੇ ਆ ਗਏ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ ਅੱਜ ਤੁਹਾਨੂੰ ਉੱਥੇ ਧਰਨਾ ਲਾਉਣਾ ਪੈ ਗਿਆ?
ਮਾਮਲਾ ਸਰ ਜੀ ਇਹ ਆ ਕਿ ਬਿਲਗੇ ਦਾ ਪਾਣੀ ਕਹਿੰਦੇ ਆ ਕਿ ਮੌਤ ਸਾਹਿਬ ਦੇ ਮੀਓਵਾਲ ਦੇ ਵਿੱਚ ਦੀ ਲੈ ਕੇ ਜਾਣਾ ਇਹ ਨਹੀਂ ਸਤਲੁਜ ਦਰਿਆ 'ਚ ਜੀ। ਇੱਕ ਤਾਂ ਸਰ ਜੀ ਉੱਥੇ ਦਰਿਆ ਕਈ ਵਾਰੀ ਟੁੱਟਦਾ ਆ। ਸੈਕੰਡ, ਜਦੋਂ ਪਾਣੀ ਉੱਥੇ ਪੈਣਾ ਆ, ਜਿਹੜੇ ਮੀਓਵਾਲ, ਮੌਸਾ, ਬੁਰਜ ਕਿੱਲਾ, ਲੱਦੜਾ, ਪੁਆੜਾ, ਤਲਵਣ, ਜਿਹਦੇ ਜਿਹਦੇ ਪਿੰਡ ਨਾਲ ਲੱਗਦੇ ਆ ਬੰਨੇ ਕੰਢੀ ਏਰੀਏ 'ਚ, ਉਹ ਪਾਣੀ ਜਿਹੜਾ ਧਰਤੀ ਹੇਠਾਂ ਜਾਣਾ ਆ, ਤੇ ਧਰਤੀ ਹੇਠਾਂ ਪਾਣੀ ਜਾ ਕੇ ਬਿਮਾਰੀਆਂ ਫੈਲਾਉਂਦਾ ਆ। ਜਿੱਦਾਂ ਕਿ ਸਾਡੇ ਪਿੰਡ ਸਤਾਰਾਂ ਤੋਂ ਅਠਾਰਾਂ ਪੇਸ਼ੈਂਟ ਕੈਂਸਰ ਮਰੀਜ਼ ਦੇ ਆ ਜੀ, ਤੇ ਪਾਣੀ ਕਰਕੇ ਆ ਵੀ ਮੁੜ ਕੇ ਬੁਰਜ ਜਿੰਨੇ ਵੀ ਇੱਧਰ ਨੂੰ ਪਿੰਡ ਜਾਂਦੇ ਆ ਸਾਰੇ ਹੀ, ਤੇ ਉਹਨਾਂ ਸਾਰੇ ਪਿੰਡਾਂ 'ਚ ਬਿਮਾਰੀਆਂ ਫੈਲਣਗੀਆਂ ਵੱਧ ਤੋਂ ਵੱਧ ਜੀ। ਦੇਖੋ ਜੀ, ਸਾਰਾ ਪਿੰਡ ਇਲਾਕਾ ਨਿਵਾਸੀ ਕਹਿੰਦੇ ਆ, ਕਹਿੰਦੇ ਕਿ ਪਿੰਡ 'ਚ ਤਿਆਰ ਹੀ ਬੈਠੇ ਆ ਜੀ, ਤੇ ਉਹ ਸਾਰੇ ਆ ਰਹੇ ਆ, ਬੱਚਿਆਂ ਤੋਂ ਲੈ ਕੇ ਬੁੜੀਆਂ ਬੰਦੇ ਸਾਰੇ ਸਾਰੇ। ਫਿਰ ਜੀ ਸੱਚ ਹੀ ਆ, ਸਾਨੂੰ ਗਵਰਨਮੈਂਟ ਨੇ ਇਹੀ ਅਧਿਕਾਰ ਦਿੱਤਾ ਆ ਆਪਣੇ ਸੱਚ ਲਈ ਲੜਨ ਦਾ ਜੀ। ਫਿਰ ਸਾਰੇ ਸੱਚ ਲਈ ਫਿਰ ਸੜਕਾਂ ਤੇ ਆਵਾਂਗੇ ਜੀ। ਹਾਂਜੀ।
ਬਈ ਇਹ ਮੌਸਾ ਵਿਖੇ ਧਰਨਾ ਲੱਗਾ, ਕੀ ਕਹਿਣਾ ਚਾਹੁੰਦੇ?
ਅੱਜ ਅਸੀਂ ਲੋਕ ਇਨਸਾਫ ਮੰਚ ਵੱਲੋਂ ਮੌ ਸਾਹਿਬ ਦੇ ਵਿੱਚ ਜਿਹੜਾ ਧਰਨਾ ਲੱਗਾ ਆ, ਜਿਹੜਾ ਬਿਲਗੇ ਦਾ ਪਾਣੀ ਗੰਦਾ ਆ ਉਹ ਦਰਿਆ ਦੇ ਵਿੱਚ ਪਾਇਆ ਜਾ ਰਿਹਾ, ਉਹਦੇ ਸਬੰਧ ਦੇ ਵਿੱਚ ਅਹ, ਮੌ ਸਾਹਿਬ ਮੀਓਵਾਲ ਜਿੰਨੇ ਵੀ ਪਿੰਡ ਆ ਉਹਨਾਂ ਦੇ ਜ਼ਿੰਮੇਵਾਰ ਬੰਦੇ ਤੇ ਅਹ, ਪਿੰਡ ਦੇ ਲੋਕ ਇਕੱਠੇ ਹੋ ਕੇ ਅੱਜ ਧਰਨਾ ਲਾਇਆ ਆ। ਜਿਹੜੀ ਸਰਕਾਰ ਕਹਿ ਰਹੀ ਆ ਪਾਣੀ ਜਿਹੜਾ ਗੰਦਾ ਆ ਉਹ ਅਹ, ਦਰਿਆ ਦੇ ਵਿੱਚ ਪਾਉਣਾ, ਉਹ ਜਿਹੜਾ ਪਾਣੀ ਆ ਉਹਦੇ ਨਾਲ ਕਈ ਨੁਕਸਾਨ ਹੋ ਰਹੇ ਆ। ਪਹਿਲਾਂ ਵੀ ਦਰਿਆ ਦੇ ਵਿੱਚ ਬਹੁਤ ਗੰਦਾ ਪਾਣੀ ਪੈ ਰਿਹਾ, ਜਦੋਂ ਇਹ ਪੈ ਗਿਆ ਉਹਦੇ ਨਾਲ ਹੋਰ ਵੀ ਜਿਹੜਾ ਨੁਕਸਾਨ ਹੋਣਾ। ਜਿਹੜਾ ਗਾਹਾਂ ਵਾਲੇ ਪਿੰਡ ਆ ਮੋਹਰਲੇ ਪਾਣੀ ਪ- ਪਾਣੀ ਪੱਤਣ ਕੇ ਦੇ ਉੱਥੇ ਮੰਨ ਲਓ ਵੀ ਜਿਹੜੇ ਲੋਕ ਰਹਿ ਰਹੇ ਆ, ਉਹ ਪਾਣੀ ਸਿਰਫ ਦਰਿਆਵਾਂ ਦਾ ਹੀ ਯੂਜ਼ ਕਰਦੇ ਆ। ਉਹਦੇ ਵਿੱਚ ਪਾਣੀ ਦੇ ਵਿੱਚ ਜਿਹੜਾ ਕਾਲਾ ਪੀਲੀਆ ਜਿਹੜਾ ਅਹ, ਹੋਣਾ ਆ, ਉਹਨਾਂ ਨੂੰ ਉਹਨਾਂ ਨੂੰ ਬਿਮਾਰੀਆਂ ਫੈਲਣੀਆਂ, ਅੱਗੇ ਵੀ ਬਹੁਤ ਬਿਮਾਰੀਆਂ ਫੈਲ ਰਹੀਆਂ। ਉਹਦੇ ਕਰਕੇ ਅਸੀਂ ਚਾਹੁੰਦੇ ਆ ਵੀ ਇਹ ਜਿਹੜਾ ਪਾਣੀ ਆ ਗੰਦਾ, ਇਹਦਾ ਟ੍ਰੀਟਮੈਂਟ ਲਾ ਕੇ ਲੋਕਾਂ ਨੂੰ ਇੱਥੇ ਖੇਤਾਂ ਨੂੰ ਦਿੱਤਾ ਜਾਵੇ, ਲੋਕ ਖੇਤਾਂ ਨੂੰ ਲਾਉਣ ਤੇ ਇਹ ਜਿਹੜਾ ਪਾਣੀ ਆ ਉਹ ਦਰਿਆ ਦੇ ਵਿੱਚ ਗੰਦਾ ਨਾ ਪਾਇਆ ਜਾਵੇ। ਅਸੀਂ ਇਸ ਕਰਕੇ ਉਹਦਾ ਵਿਰੋਧ ਕਰਦੇ ਆ ਤੇ ਅਸੀਂ ਜਿਹੜਾ ਇਹ ਧਰਨਾ ਲੱਗਾ ਆ ਉਹਦੀ ਪੂਰਨ ਜੋਰ ਜ਼ੋਰ ਹਮਾਇਤ ਕਰਦੇ ਆ ਵੀ ਇਹ ਜਿਹੜਾ ਧਰਨਾ ਆ ਜਿੰਨਾ ਚਿਰ ਵੀ ਰਹੂਗਾ ਅਸੀਂ ਇਹਨਾਂ ਦੇ ਸਾਥ ਦੇਵਾਂਗੇ। ਇਹ ਪਾਣੀ ਜਿੰਨਾ ਚਿਰ ਬੰਦ ਨਹੀਂ ਹੁੰਦਾ, ਇਹ ਗੰਦਾ ਪਾਣੀ ਓਨਾ ਚਿਰ ਧਰਨੇ ਵਿੱਚ ਸ਼ਾਮਲ ਰਹਾਂਗੇ।
ਇਸ ਵਾਰ ਤੁਹਾਡੇ ਕੋਈ ਸੀਨੀਅਰ ਅਧਿਕਾਰੀਆਂ ਨਾਲ ਗੱਲ ਨਹੀਂ ਹੋਈ?
ਫਿਲਹਾਲ ਹਜੇ ਤੱਕ ਤਾਂ ਕੋਈ ਹੋਈ ਨਹੀਂ ਤੇ ਉਹ ਅਧਿਕਾਰੀ ਕਹਿੰਦੇ ਆ ਰਿਹਾ ਆ, ਕੋਈ ਜ਼ਿੰਮੇਵਾਰ ਬੰਦਾ ਉਹਨਾਂ ਦਾ ਅਧਿਕਾਰੀਆਂ ਦਾ ਕੋਈ ਆ ਨਹੀਂ ਰਿਹਾ, ਇਸ ਕਰਕੇ ਧਰਨਾ ਜਾਰੀ ਰਹੇਗਾ।
ਕਦੋਂ ਤੱਕ ਜਾਰੀ ਰਹੇਗਾ ਜੀ?
ਜਿੰਨਾ ਚਿਰ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ, ਜਿਹੜਾ ਗੰਦਾ ਪਾਣੀ ਇਹ ਬੰਦ ਨਹੀਂ ਹੁੰਦਾ, ਓਨਾ ਚਿਰ ਧਰਨਾ ਜਾਰੀ ਰਹੂਗਾ।
ਅਸੀਂ ਕੰਮ ਕਰਨ ਆਏ ਆ, ਵੇਟ ਕਰ ਰਹੇ ਹੈਗੇ ਆ ਤੇ ਜਦੋਂ ਆਉਂਦੇ ਨੇ ਡਿਊਟੀ ਮੈਜਿਸਟ੍ਰੇਟ, ਗੱਲਬਾਤ ਕਰਕੇ ਕੰਮ।
ਠੀਕ ਹੈ। ਚਲੋ।